ਗੱਡੀ ਮਿੱਤਰੋ ਲੱਗ ਗਈ ਆਪਣੀ ਲੋਡ ਹੋਣ। ਸੋ ਐਤਕੀ ਆਪਾਂ ਦੇਖਾਂਗੇ ਹੈਦਰਾਬਾਦ। ਹੈਦਰਾਬਾਦ ਦੇ ਲਵਾਂਗੇ ਨਜ਼ਾਰੇ। ਮੰਦੇ ਦਿਨ ਚੱਲ ਪਏ ਬਾਈ, ਦੇਖ ਲਓ, ਬਰਸਾਤਾਂ ਦੇ ਦਿਨ ਚੱਲ ਪਏ। ਇਹ ਦਿਨ ਤੁਹਾਨੂੰ ਪਤਾ ਹੀ ਆ, ਆਪਣੇ ਡਰਾਈਵਰ ਮਹਿਕਮਾ ਜਾਣਦਾ ਹੀ ਆ। ਸੋ ਚਲੋ, 2 ਮਹੀਨੇ ਵੀ ਕੱਢਾਂਗੇ ਵਧੀਆ, ਬਾਬੇ ਦੀ ਕਿਰਪਾ ਨਾਲ ਵਾਧੇ 'ਚ ਹੀ ਕੱਢਾਂਗੇ, ਕੋਈ ਚੱਕਰ ਨਹੀਂ, ਇਹ ਵੀ ਖੁਸ਼ ਹੋ ਕੇ ਕਰਾਂਗੇ। ਗੱਡੀ ਦੇਖ ਲਓ ਬਾਈ, ਉਹੀ ਆ, ਧਵਾ ਧਵੂ ਕੇ ਬਣਾਤੀ ਗੱਲ ਆਪਾਂ। ਹੁਣ ਆਪਾਂ ਯਾਰ ਥੋੜਾ ਦਿਮਾਗ 'ਚ ਕੁਝ ਹੋਰ ਚੱਲਦਾ ਵੀ ਆਪਾਂ ਕੋਈ, ਚਲੋ ਦੱਸਾਂਗੇ ਜਦੋਂ ਕਰਾਵਾਂਗੇ ਹੁਣ ਨਾ, ਉਹਦੇ ਹਿਸਾਬ ਨਾਲ ਜਿਉਂ ਜਿਉਂ ਟਾਈਮ ਹੁੰਦਾ, ਜਿਉਂ ਜਿਉਂ ਨਾ ਫਰਕ ਪੈ ਜਾਂਦਾ ਚੀਜ਼ਾਂ ਦਾ। ਚਲੋ ਲੋਡ ਕਰਕੇ ਕੱਲ ਨੂੰ ਦੇਖਦੇ ਜੇ ਟਾਈਮ ਲੱਗਾ ਗਲੀਜ਼ ਗਲੂਜ਼ ਕਰਾਉਣਾ, ਗਲੀਜ਼ ਕਰਾ ਕੇ ਫਿਲਟਰ ਫੁਲਟਰ ਕਰਾ ਕੇ ਸਾਫ ਦੇਖਦੇ ਵੀ ਅੱਜ ਤੁਰਦੇ ਆ ਕੱਲ ਨੂੰ ਬਾਈ, ਹਨਾ। ਫਿਰ ਉਸ ਹਿਸਾਬ ਨਾਲ ਆਪਾਂ ਬਣਾਵਾਂਗੇ ਪਲੈਨਿੰਗ। ਥੋੜੇ ਦੋ ਕੰਮ ਹੋਣ ਵਾਲੇ ਨੇ, ਇੱਕ ਤਾਂ ਆਪਾਂ ਸ਼ੀਸ਼ਾ ਪਾਉਣਾ ਗੱਡੀ ਦਾ, ਆਹ ਸ਼ੀਸ਼ਾ ਪਾਉਣਾ, ਇੱਕ ਆਹ ਸਾਈਡ ਕਰਾਤਾ ਕਰਾਉਣਾ, ਇੱਕ ਆਹ ਅੰਬ ਖਾਲੀ ਕਰਦੇ ਜਿੱਦਾਂ ਜਲੰਧਰ ਉਤਨਾ ਥੋੜਾ ਜਿਹਾ ਹੋ ਗਿਆ ਸੀ। ਇਹ ਦੋ ਕੰਮ ਹੋਣ ਵਾਲੇ ਨੇ, ਇਹ ਥੋੜਾ ਜਿਹਾ ਕਰਾ ਕੇ ਨਾ ਸੈਟਿੰਗ, ਸੋ ਆਪਾਂ ਫੇਰ ਚਾਲੇ ਪਾਵਾਂਗੇ। ਲਓ ਬਾਈ, ਕਰਕੇ ਆਪਣੀ ਗੱਡੀ ਹੋ ਗਈ ਰੈਡੀ। ਸੋ ਭਰ ਕੇ ਇਹ ਆਪਣੀ ਗੱਡੀ ਦੀ ਫਾਈਨਲ ਲੁੱਕ। ਲਓ ਵੀ ਬਾਈ, ਟੈਂਕੀਆਂ ਹੋਣ ਲੱਗ ਗਈਆਂ ਆਪਣੇ ਆਪ ਫੁੱਲ। ਸੋ ਇੱਧਰ ਵੀ ਆਪਣੀ ਟੈਂਕੀ ਆ, 350 ਲੀਟਰ ਇੱਧਰ ਪੈਂਦਾ ਤੇ 215 ਲੀਟਰ ਪੈਂਦਾ ਇੱਧਰ। ਕੇਰਾਂ ਪੌਰੋਂ ਕਰਾ ਲੈਣੇ ਫੁੱਲ। ਇਹ ਤੋਂ ਬਾਅਦ ਜਾ ਕੇ ਯੂਪਾ ਬਾਰਡਰ, ਯੂਪਾ ਬਾਰਡਰ ਤੋਂ ਕਰਾਵਾਂਗੇ ਫਿਰ ਫੁੱਲ। ਨਹਾਈ ਧੋਈ ਕਰਾ ਕੇ ਤਾਂ ਬਾਈ ਗੱਡੀ ਦੀ ਗੱਲ ਏ ਬਣ ਜਾਂਦੀ ਆਪਣੀ। ਆ ਆਪਣਾ ਸਟਾਫ ਰਿਲਾਇੰਸ ਪੰਪ ਮਲੇਰਕੋਟਲਾ। ਰੱਸੇ ਤਰਪਾਲਾਂ ਨੇ ਓਕੇ, ਇੱਥੇ ਨਹੀਂ ਹੂਟਰ ਹੂਟਰ ਚੱਲਣਾ। ਲਓ ਵੀ ਮਿੱਤਰੋ, ਆਪਣਾ ਹੋ ਗਿਆ ਸਟਾਰਟ ਟ੍ਰਿਪ। ਸੋ ਆਪਾਂ ਆ ਗਏ ਸੰਗਰੂਰ, ਨਾਲ ਇੱਥੇ ਦੇਖਾਂਗੇ ਟਾਇਰ। ਸੋ ਬਾਈ ਆਪਾਂ ਆ ਪਿੰਗਲਵਾੜੇ ਤੋਂ ਮੱਥਾ ਟੇਕੇ ਤੋਂ ਬਿਨਾਂ ਆਪਾਂ ਕਦੇ ਗਏ ਨਹੀਂ, ਪਰਮਾਤਮਾ ਤੰਦਰੁਸਤੀਆਂ ਦੇਵੇ। ਇਹ ਤੋਂ ਬਿਨਾਂ ਆਪਾਂ ਬਾਈ ਕਦੇ ਟ੍ਰਿਪ ਸਟਾਰਟ ਹੀ ਨਹੀਂ ਕੀਤਾ। ਸੋ ਜਿੰਨੇ ਕੁ ਜੋਗਾ ਹੁੰਦਾ ਬੰਦਾ ਇੱਥੇ ਆਪਦਾ ਮੱਥਾ ਟੇਕ ਕੇ ਜਾਈਦਾ। ਸੋ ਦੇਖ ਕੇ ਲੈ ਫੜ। ਉਹ ਆ ਬਾਈ ਸਾਹਮਣੇ। ਸੋ ਮੱਥਾ ਟੇਕੋ, ਕਿਉਂਕਿ ਬਾਈ ਇਹੀ ਕੁਛ ਆ ਯਾਰ ਦੁਨੀਆ ਤੇ, ਬਾਕੀ ਤੁਹਾਨੂੰ ਤਾਂ ਪਤਾ ਹੀ ਆ ਕੀ ਹਿਸਾਬ ਕਿਤਾਬ ਹੋਇਆ ਪਿਆ ਅੱਜ ਕੱਲ੍ਹ ਸੰਸਾਰ ਤੇ। 2 ਮਿੰਟ ਨਹੀਂ ਲੱਗਦੇ ਬਾਈ, 2 ਮਿੰਟ ਦਾ ਬਹੁਤਾ ਸਕਿੰਟਾਂ 'ਚ ਟਾਈਮ ਲੱਗਦਾ ਹਨਾ। ਆ ਬੰਦਾ ਟੇਕ ਆਊਗਾ ਮੱਥਾ ਸਾਹਮਣੇ। ਚਲੋ, ਸੰਗਰੂਰ ਤੋਂ ਪਹਿਲਾਂ ਹਨਾ ਪੈਂਦਾ ਹੈ ਬ੍ਰਾਂਚ ਪਿੰਗਲਵਾੜਾ। ਤੇ ਹੁਣ ਆਪਾਂ ਪਾਤੇ ਚਾਲੇ। ਹੁਣ ਦੇਖਦੇ ਹਾਂ ਸੰਗਰੂਰ ਸ਼ਹਿਰ ਵੇ ਦੀ ਲੰਘੀਏ ਜਾਂ ਸ਼ਹਿਰ ਤੋਂ ਪਹਿਲਾਂ।
ਮੌਸਮ ਦਾ ਪੰਜਾਬ ਦਾ ਵੀ ਇੱਕ ਨੰਬਰ ਹੋਇਆ ਪਿਆ ਹੁਣ। ਇਹੀ ਮੌਸਮ ਤੁਹਾਨੂੰ ਦਿਖਾਇਆ ਸੀ ਪਹਿਲੇ ਵਲੌਗ 'ਚ ਮਹਾਰਾਸ਼ਟਰ ਦਾ, ਹਨਾ। ਮਹਾਰਾਸ਼ਟਰ ਵੀ ਆਹੀ ਕੁਛ ਸੀ, ਹੁਣ ਤਾਂ ਚਲੋ ਪੰਜਾਬ ਦਾ ਵੀ ਸੋ ਵਧੀਆ ਰਹੇ ਬਾਈ, ਝੋਨਾ ਝੋਨਾ ਲੱਗ ਰਿਹਾ ਆਪਣੇ, ਹਨਾ। ਮੀਂਹ ਜਿੰਨਾ ਪਵੇ ਵਧੀਆ ਗੱਲ ਆ। ਤੇ ਸਾਨੂੰ ਤਾਂ ਅੱਗੇ ਬਾਈ ਮੌਸਮ ਇਹੋ ਜਿਹਾ ਹੀ ਮਿਲਣਾ ਹੁਣ ਰਾਜਸਥਾਨ 'ਚ ਤਾਂ ਵੀ ਅੱਗੇ ਐਮਪੀ, ਮਹਾਰਾਸ਼ਟਰ, ਬਸ ਆਹੀ ਕੁਛ ਹੁੰਦਾ ਰਹਿਣਾ। ਅੱਗੇ ਤਾਂ ਸਗੋਂ ਬਹੁਤ ਸੋਹਣਾ ਹੋ ਜਾਂਦਾ। ਚਲੋ ਵਧੀਆ ਗੱਲ ਆ ਯਾਰ, ਠੰਡ ਹੈ ਨਾ, ਗਰਮੀ ਬਹੁਤ ਸੀਗੀ, ਜਿਹੜੇ ਬੰਦੇ ਵਿਚਾਰੇ ਦਿਹਾੜੀ ਲਾਉਂਦੇ ਨੇ ਜਾਂ ਹੋਰ ਬੁਰਾ ਹਾਲ ਨਾ ਜਾਨਵਰਾਂ ਦਾ। ਆ ਜਾਓ ਅੱਗੇ ਮਿਲਦੇ ਆ ਬਾਈ, ਚਾਹ ਚੂ ਪੀਨੇ ਆ ਕੇ ਹੋਟਲ ਤੇ, ਹਨਾ। ਆਪਾਂ ਲੈ ਲਈ ਆ ਬਾਈ ਯੂਰੀਆ। ਏਜੰਸੀ ਤੋਂ ਬਿਨਾਂ ਨਹੀਂ ਬਾਈ ਕਦੇ ਯੂਰੀਆ ਬਣਿਆ। ਉਹ ਖੜੀ ਆ ਮੋਟਰ ਆਪਣੀ। ਏਜੰਸੀ ਤੋਂ ਬਿਨਾਂ ਕਦੇ ਯੂਰੀਆ ਲੈਣਾ ਨਹੀਂ, ਨਾ ਕਦੇ ਪਾਇਆ ਬਾਈ। ਯੂਰੀਆ ਵਿੱਚ ਤਾਂ ਆਪਾਂ ਦਿਹਾੜੀ ਭੰਨ ਲਈ ਸੀ ਬਾਈ। ਇਹ ਆ ਸੰਗਰੂਰ ਏਜੰਸੀ, ਜੇ ਸਾਹਿਬ ਮੇਨ ਯੂਰੀਆ ਲੈਂਦੇ ਆ। ਸੋ ਆਜੋ ਯੂਰੀਆ ਯਾਰੀਆ ਲਈਏ। ਯੂਰੀਆ ਦੀ ਲੈ ਲਈ ਬਾਈ ਬਾਲਟੀ ਇੱਕ, ਕਿਉਂਕਿ ਗੱਡੀ ਦੇ ਵਿੱਚ ਯੂਰੀਆ ਆਪਣੇ ਪਹਿਲਾਂ ਵੀ ਬਹੁਤ ਸੀ। ਸੋ ਅੱਗੇ ਤੁਹਾਨੂੰ ਪਤਾ ਏਜੰਸੀਆਂ ਵਾਧੂ ਬਾਈ, ਜੇ ਕਿਤੇ ਲੋੜ ਪਊ ਲੈ ਲਾਂਗੇ। ਸੋ ਪਾਈਏ ਕਸਤਾ ਗਾਇਨ ਪੀ ਲਿਆ ਆਪਾਂ। ਸੋ ਆਪਾਂ ਹੁਣ ਪਾ ਦਈਏ ਯੂਰੀਆ, ਆਜੋ ਬਿੱਲ ਰੱਖ ਦਈਏ ਗੱਡੀ ਦੇ ਵਿੱਚ। ਮੈਂ ਵੀ ਬਿੱਲ ਪਾ ਕੇ ਹੁਣ ਪਾਉਣੇ ਯੂਰੀਆ। ਕਿੱਥੇ ਆ ਸੰਦ ਪਰਾਂਦਾ? ਆਪਾਂ ਆ ਗਏ ਸੋਲਰ ਘਾਟ ਅੱਗੇ, ਸੰਗਰੂਰ ਰੋਡ ਤੇ ਪੈਂਦਾ ਨਾ। ਤੇ ਪਿੱਛੇ ਯਾਰ ਵਾਲ ਵੂਲ ਸੈੱਟ ਕਰਾਉਣ ਲੱਗ ਗਿਆ ਤਾਂ ਉਰੀ 5 ਵੱਜ ਗਏ। ਚਲੋ ਕੋਈ ਨਾ, ਇਹ ਦਿਨ ਵੀ ਹੁਣ ਬਾਈ ਤੁਹਾਨੂੰ ਪਤਾ ਮੰਦੇ ਦੇ ਨੇ, ਹੌਲੀ ਹੌਲੀ ਚੱਲੀ ਜਾਈਦਾ, ਇਹਦੇ ਨਾਲ ਨਹੀਂ ਬਾਹਲੀ ਕਾਹਲੀ ਕਰੀਦੀ। ਆ ਬਾਈ ਤੋਂ ਕਰਾਈਦਾ ਗਲੀਸ ਆਪਾਂ ਇੱਥੇ ਐਚਪੀ ਪੰਪ ਲੰਘਣ ਸਾਰ ਹੀ ਆ ਯਾਰ ਆਪਣਾ। ਰੱਸੇ ਤਰਪਾਲਾਂ ਨੇ ਆਪਾਂ ਲਾਲ ਨੂੰ ਐਤਕੀ ਕਾਗਜ਼ ਲੈਣਾ ਗੱਡੀ ਦਾ, ਕਾਗਜ਼ ਲੈ ਕੇ ਪਾਵਾਂਗੇ ਉੱਪਰ ਉੱਪਰ, ਕਿਉਂਕਿ ਬਾਈ ਗੱਡੀ ਪਹਿਲਾਂ ਹੀ ਇਹ ਤਾਂ ਵਜਨ ਵਾਲੀ ਗੱਡੀ ਆ, ਭਾਰੀ ਬਣੀ ਹੋਈ ਆ। ਸੋ ਇਹਦੇ ਉੱਪਰ ਉੱਪਰ ਪਾ ਦਾਂ, ਕਿਉਂਕਿ ਤਰਪਾਲ 2-3 ਕੁਆਂਟਲ ਜੇ ਪਾਣੀ ਖਿੱਚ ਗਈ, ਮੁੜ ਕੇ ਬਾਰਡਰ ਤੇ ਓਵਰਲੋਡ ਹੋ ਜਾਂਦਾ ਕੰਮ। ਸੋ ਲਾੜਨ ਤੋਂ ਲਵਾਂਗੇ ਕਾਗਜ਼, ਹਨਾ, ਕਰਾ ਕੇ ਗਲੀਸ ਤੁਰਦੇ ਆ ਫਿਰ ਤਾਂ ਜਾ ਕੇ ਝੂਪੇ ਬਾਰਡਰ ਤੇ ਖੜਾਂਗੇ। ਉਹ ਆ ਕੇ ਡੀਜ਼ਲ, ਉੱਥੋਂ ਡੀਜ਼ਲ ਵੀ ਦੇਖਾਂਗੇ ਸ਼ਾਇਦ ਹੀ ਪਾਈ ਜਾਂਦੀ, ਕਿਉਂਕਿ ਗੱਡੀ 'ਚ ਬਾਈ 30 200 ਮਾਲ ਹੋਇਆ ਪਿਆ, ਨਹੀਂ ਤਾਂ 30 ਕਟਾਣੇ ਪਾਸ ਕਰਦੀ ਆ ਆਪਣੀ ਮੋਟਰ। ਆ ਜਾਓ ਮਿਲਦੇ ਆ ਫਿਰ। ਲਓ ਵੀ ਮਿੱਤਰੋ, ਆਪਾਂ ਆ ਗਏ ਹਰਿਆਣੇ ਦੇ ਵਿੱਚ। ਤੇ ਹੁਣ ਇੱਕ ਵਾਰ ਖੜ ਕੇ ਆਪਾਂ ਕਰਨੇ ਸ਼ੀਸ਼ੇ ਸਾਫ਼। ਸ਼ੀਸ਼ੇ ਸਾਫ਼ ਕਰਕੇ, ਸੋ ਕੱਪੜਾ ਕੁੱਪੜਾ ਮਾਰ ਕੇ ਦੁਬਾਰੇ ਪਾ ਦਾਂਗੇ ਫਿਰ ਚਾਲੇ। ਤੇ ਆਹ ਵਿਚਲਾ ਰਾਤ ਦਾ ਵਿਊ ਆਪਣਾ ਰੈੱਡ ਰੈੱਡ ਗੱਡੀ 'ਚ।
ਕਿਉਂਕਿ ਰਾਤ ਨੂੰ ਯਾਰ ਕੈਬਨ 'ਚ ਛੋਟੀ ਜਿਹੀ ਲਾਈਟ ਦਾ ਮੈਨੂੰ ਵਧੀਆ ਲੱਗਦੀ ਵੀ ਛੋਟੀ ਵਿੱਚ ਕੋਈ ਹਨੇਰਾ ਕਰਕੇ ਚੱਲ ਗੱਡੀ ਅਕਸਰ ਹਨੇਰਾ ਕਰਕੇ ਚਲਾਉਣੀ ਪੈਂਦੀ ਆ, ਆਪਾਂ ਛੋਟੀ ਲਾਈਟ ਰੱਖ ਸਕਦੇ ਹਾਂ ਵਿੱਚ, ਲਾਈਟ ਵਧੀਆ ਲੱਗਦੀ ਆ। ਸੋ ਸ਼ੀਸ਼ੇ ਸਾਫ਼ ਕਰਦੇ ਹਾਂ ਆਪਾਂ ਹੁਣ, ਸ਼ੀਸ਼ੇ ਸਾਫ਼ ਕਰ ਲਈਏ ਮੇਨ, ਫਿਰ ਲਾਵਾਂਗੇ ਰਾਤ ਠੋਕ ਕੇ। ਉਰੇ ਆਪਾਂ ਆ ਗਏ ਸੁਹਾਨੀ ਦੇ ਕੋਲ, ਗੱਡੀ ਦੇ ਦੇਖ ਕੇ ਟਾਇਰ ਆਪਾਂ ਉਰੋਂ ਲੈਣਾ ਥੋੜਾ ਜਿਹਾ ਸਮਾਨ। ਤੁਹਾਨੂੰ ਪਤਾ ਉਰੇ ਸੁਹਾਨੀ ਨਾ ਬਹੁਤ ਵਧੀਆ ਦੁਕਾਨ ਆ। ਚਲੋ ਸਮਾਨ ਤਾਂ ਥੋੜਾ ਮਹਿੰਗਾ ਹੀ ਆ ਚੋਬਰ ਦਾ, ਪਰ ਐਂ ਵੀ ਯਾਰ ਜਿਹੜੀ ਚੀਜ਼ ਆਪਾਂ ਨੂੰ ਲੋੜ ਹੁੰਦੀ ਆ ਮਿਲ ਜਾਂਦੀ ਆ ਉਰੋਂ। ਆਏ ਚੱਕਰ ਬਾਈ ਗੱਡੀ ਦੇ 1000 2000 ਰੁਪਈਆ ਲੱਗਦਾ ਰਿਹਾ, 1000 2000 ਵੱਧ ਆ, 1000 ਕੁ ਰੁਪਈਆ ਮਾੜਾ ਮੋਟਾ ਖਰਚਦਾ ਰਿਹਾ 500, ਸਮਾਨ ਗੱਡੀ ਦਾ ਪੂਰਾ ਰਹਿੰਦਾ। ਤੁਹਾਨੂੰ ਮੈਂ ਦਿਖਾਉਣਾ ਚੱਲ ਕੇ ਸਮਾਨ। ਇਹ ਹੈ ਚੋਬਰ ਸੁਹਾਨੀ, ਬਹੁਤ ਸੋਹਣਾ ਸਮਾਨ ਸਾਰਾ ਮਿਲ ਜਾਣਾ ਆਪਣਾ। ਆਹ ਕੱਪੜੇ ਲਈਦੇ ਨੇ ਸ਼ੋਅ ਤੇ ਮਾਰਨ ਨੂੰ ਬਾਈ, ਵਧੀਆ ਰਹਿੰਦੀਆਂ ਚੀਜ਼ਾਂ ਇਹ। ਆਹ ਝੋਟਾ ਆਪਣਾ, ਸਾਰੀ ਅਸੈਸਰੀ ਮਿਲਦੀ ਹੈ ਸਰਹੰਦ ਵਾਲੀ ਉਰੋਂ, ਪਰ ਸਰਹੰਦ ਨਾਲੋਂ ਰੇਟਾਂ ਦਾ ਫਰਕ ਹੈ, ਚੀਜ਼ ਸਾਰੀ ਮਿਲਦੀ ਹੈ।
ਦੇਖ ਲਾ ਓਏ। ਹਾਂ ਹਾਂ ਹਾਂ।
ਕਿੰਨੇ ਦਾ?
200 ਰੁਪਈਆ ਦੇ।
ਹਿਸਾਬ ਨਾਲ ਇੱਕ
ਯਾਰ ਉਹੀ ਗੱਲ ਤੁਸੀਂ ਆ ਕੇ ਕਹਿੰਦੇ ਹੋ।
ਉਹ 1600 ਦਾ।
ਪੂਰਾ ਜੁਗਾੜ ਗੱਲਬਾਤ ਓਕੇ ਆ ਬਾਈ। ਆ ਦੇਖੋ ਸਾਰਾ ਸਮਾਨ ਐਨ ਜਿਹੜਾ ਕੋਈ ਮਰਜੀ ਸੁਹਾਨੀ ਦਾ ਉਰਾਂ ਬਾਈ। ਤੁਹਾਨੂੰ ਦਿਖਾਉਣਾ ਪਰਲੇ ਪਾਸੇ ਸਾਰਾ ਜੁਗਾੜ ਮੈਂ ਘੈਂਟ। ਉਹ ਖੜਾ ਜੀ ਉੱਪਰ ਆਪਣਾ, ਆਹ ਲਾਈਟਾਂ ਚੱਲਦੀਆਂ ਨੇ ਸਾਹਮਣੇ। ਜਿਹੜਾ ਮਰਜੀ ਬਾਈ ਸ਼ੋਅ ਤੇ ਨਾ ਚੀਜ਼ ਗੱਲਬਾਤ ਹੀ ਹੋਰ ਹੈ, ਕੱਪੜੇ ਸਾਰੇ। ਲਓ ਵੀ ਮਿੱਤਰੋ, ਆਪਾਂ ਆ ਗਏ ਸੂਪਾ ਬਾਰਡਰ ਤੇ। ਅੱਗੇ ਆਪਾਂ ਤੇ ਡੀਜ਼ਲ ਪਾਉਣੇ ਹੁੰਦੇ ਆ, ਆਪਾਂ ਐਤਕੀ ਅੱਜ ਪਵਾਇਆ ਨਹੀਂ ਡੀਜ਼ਲ, ਕਿਉਂਕਿ ਯਾਰ ਆਪਣੀ ਗੱਡੀ ਪਹਿਲਾਂ ਹੀ ਓਵਰਲੋਡ ਹੋਇਆ ਪਿਆ ਕੰਮ, ਕਿਉਂਕਿ ਤਰਪਾਲ ਉੱਪਰ ਕੱਪੜੇ ਲਿਆ, ਮੁੜ ਕੇ ਪਾਣੀ ਪੂਣੀ ਪੈ ਗਿਆ, ਇਹਨੇ ਪਾਣੀ ਖਿੱਚ ਲਿਆ 2-2.5 ਕੁਇੰਟਲ, ਫਿਰ ਬਾਰਡਰਾਂ ਦੇ ਬਾਈ ਔਖਾ ਹੋ ਜਾਂਦਾ। ਤੇਲ ਆਪਾਂ ਪੂਰਾ ਪੂਰਾ ਹੀ ਰੱਖਣਾ ਗੱਡੀ 'ਚ। ਸੋ ਆਪਾਂ ਸੂਪਾ ਬਾਰਡਰ ਮੇਨ ਰਾਜਸਥਾਨ 'ਚ ਹੋ ਗਏ ਐਂਟਰ। ਤੇ ਇਹ ਰੇਹ 'ਚ ਇੱਕ ਡੀਜ਼ਲ ਪਾਉਣੇ ਹੁੰਦੇ ਅੱਗੇ, ਬਸ ਐਤਕੀ ਨਹੀਂ ਪਾਇਆ ਆਪਾਂ। ਆਹ ਏਰੀਏ ਨਾਲ ਬਰਸਾਤਾਂ ਟਾਈਮ ਆ, ਮੁੜ ਕੇ ਦੋ ਕੁ ਚੱਕਰ ਇੱਕ ਅੱਧਾ ਅਗਲੇ ਨਹੀਂ ਮੁੜਦੇ ਹੋਏ ਇੱਕ ਅੱਧਾ ਬਲੈਡਰ ਲਾਵਾਂਗੇ ਤੇ ਲਾਲ ਨੂੰ ਤੋਂ। ਮੇਨ ਤਾਂ ਆਪਾਂ ਏਸੀ ਤਰਪਾਲ ਲੈਣੀ ਆ, ਸਿੰਗਲ ਡਬਲ ਹੈਗੇ ਬੜੇਵਿਆਂ ਵਾਸਤੇ, ਸਿੰਗਲ ਤਰਪਾਲ ਲੈਣੀ ਆ ਏਸੀ ਦੀ, ਆਪਾਂ ਉੱਥੋਂ ਲਿਆਵਾਂਗੇ ਸਰਹੰਦੋਂ, ਬਾਪੂ ਨਹੀਂ ਜਾਣਗੇ ਲੈ ਕੇ ਆਉਣਗੇ। ਸੋ ਇੱਕ ਸਿੰਗਲ ਕਾ ਕੇ ਦੇਖਾਂਗੇ ਰਾਤ ਨੂੰ, ਜੇ ਖੁੱਲੀਆਂ ਹੋਈਆਂ ਦੁਕਾਨਾਂ ਉੱਪਰ ਲੈ ਕੇ ਪਾ ਦਿਆ ਕਰਾਂਗੇ ਨਾ, ਫਿਰ ਗੱਡੀ ਭਾਰੀ ਨਹੀਂ ਹੁੰਦੀ, ਤਰਪਾਲ 'ਚ ਪਾਣੀ ਨਹੀਂ ਪੈਂਦਾ, ਕੱਪੜੇ ਤਰਪਾਲ ਫਿਰ ਭਾਰੀ ਹੋ ਜਾਂਦੇ ਆ। ਚਲੋ ਮਿਲਦੇ ਆ। ਆ ਹੋ ਗਏ ਰਾਜਸਥਾਨ ਚ ਐਂਟਰ। ਦੇਖੋ ਫਿਰ ਰਾਜਸਥਾਨ ਦੇ ਰੋਡ, ਗੱਲਬਾਤ ਬਣਾਈ ਗਿਆ ਐਂਡਾ, ਦਿਨੇ ਚਾੜ ਰੱਖਿਆ ਦਿਨ।
ਰਾਤ ਨੂੰ ਰਾਤ ਲਾ ਕੇ ਆਉਂਦਾ ਬਾਈ ਸਵਾਦ ਤਾਂ ਅਸਲ। ਦਿਨੇ ਗੱਡੀ ਦਾ ਨਹੀਂ ਨਜ਼ਾਰਾ ਆਉਂਦਾ ਜਿਹੜਾ ਰਾਤ ਨੂੰ ਆਉਂਦਾ ਹੈ। ਦਿਨ ਚੜ੍ਹਦੇ ਨੂੰ ਆਪਾਂ ਆ ਗਏ ਮਡੋਰ। ਰੋਟੀ ਪਾਣੀ ਖਾ ਕੇ ਥੋੜਾ ਜਿਹਾ ਸਮਾਨ ਲੈਣ ਵਾਲਾ ਸੀ, ਸਾਬਣ, ਬਰੱਸ਼, ਸਾਰਾ ਕੁਝ। ਧੁੱਪ ਨਿਕਲ ਆਈ ਇੱਥੇ, ਪਹਿਲਾਂ ਸੀ ਬੱਦਲ, ਤੇ ਜਿਉਂ ਜਿਉਂ ਹੁਣ ਅੱਗੇ ਨੂੰ ਜਾਣਾ ਬੱਦਲੇ ਬੱਦਲ ਆ, ਨਜ਼ਾਰੇ ਸੋ ਆਈ ਜਾਂਦੇ ਨੇ, ਨਜ਼ਾਰੇ ਜਾਈ ਜਾਂਦੇ ਨੇ। ਹੁਣ ਤਾਂ ਥੋੜੀ ਗਰਮੀ ਇੰਨੀ ਵੀ ਨਹੀਂ ਹੈਗੀ, ਠੀਕ ਆ ਬਾਈ। ਹੁਣ ਤਾਂ ਅੱਗੇ ਦਾ ਨਜ਼ਾਰੇ ਨਜ਼ਾਰਾ ਬਾ ਵੜ ਜਾਣਾ ਮਹਾਰਾਸ਼ਟਰ ਚ। ਏ ਠੰਡ ਲੈ ਠੰਡ ਲੈ ਠੰਡ ਲੈ ਠੰਡ। ਚਲੋ ਠੰਡ ਦੇ ਨਾਲ ਨਾਲ ਮੰਦਾ ਵੀ ਆ। ਟਾਇਰ ਦੇਖ ਲਈਏ। ਹੁਣ ਅੱਜ ਉੱਥੇ ਚੱਲਿਆ ਜੇ ਧੁੱਪੇ ਵੱਡ ਟਾਇਰ ਹੀ ਨਹੀਂ ਦੇਖੇ ਨਾ ਦੇਖੇ ਵੀ, ਪਰ ਹਾਂ ਯਾਰ ਕਮਾਲ ਦੀ ਗੱਲ ਆ, ਟਾਇਰ ਕਿਉਂ ਦੇਖਿਆ ਆਪਾਂ। ਇੱਥੇ ਗੱਡੀ ਪੰਜਾਬ ਵਾਲੀ ਵੱਧ ਖੜਦੀ ਆ ਹੁਣ ਤਾਂ। ਇੱਧਰ ਯਾਰ ਭੀੜ ਜੀ ਘਟ ਗਈ ਰੋਡਾਂ ਤੇ, ਕਿਉਂਕਿ ਨਾ ਉਹ ਖਨੌਰੀ ਤੋਂ ਜੰਮੂ ਕਟਰਾ ਗੱਡੀ ਚੜ ਜਾਂਦੀ ਆ, ਜੈਪੁਰ ਹੋ ਕੇ ਬਹੁਤ ਗੱਡੀ ਘਟ ਗਈ ਇੱਧਰ ਦੀ ਹੁਣ। ਹੁਣ ਤਾਂ ਜਿਨ੍ਹਾਂ ਦੇ ਆਪਦੇ ਹੋਟਲ ਨੇ ਉਹੀ ਚੱਲਦੇ ਨੇ, ਸੋ ਕਿਰਾਏ ਕਰੂਏ ਵਾਲਾ ਕੰਮ ਘੱਟ ਹੀ ਆ ਹੁਣ। ਚਲੋ ਕਿਵੇਂ ਫਿਰ? ਵਧੀਆ। ਇਹ ਆਪਣਾ ਯਾਰ ਆ ਆਪਣਾ ਪੂਰਾ। ਇਹ ਪਹਿਲਾਂ ਆਪਾਂ ਖੜਦੇ ਬਾਈ ਪਾਤਰਾਂ ਵਾਲਿਆਂ ਦੇ, ਪਰ 6 8 7 ਮਹੀਨੇ ਹੋ ਗਏ ਹੁਣ ਆਪਣਾ ਯਾਰ ਇਹ ਆ ਉੱਥੇ। ਚਲੋ ਠੀਕ ਆ। ਇੱਕ ਜੰਮੂ ਧਮਾਕਾ ਹੋਟਲ ਕਚਾਮਣ ਵਾਲੇ ਰੋਡ ਤੇ ਆਪਣਾ ਇਹ ਆਪਣਾ ਯਾਰ ਆ। ਆਹ ਦੇਖੋ ਉਹ ਸਾਹਮਣੇ ਖੜਾ ਟਰੱਕ ਆਪਣਾ। ਘੈਂਟ ਬੰਦੇ ਨੇ ਬਾਈ, ਘੈਂਟ। ਖੀਰ ਖਾ ਕੇ ਦੇਖਿਓ ਝੋਟਿਆਂ ਦੀ, ਬਾਹਲੀ ਘੈਂਟ ਹੁੰਦੀ ਆ ਗੱਲਬਾਤ। ਆਜੋ ਆਪਾਂ ਹੁਣ ਚਾਹ ਚੂ ਪੀਏ। ਆ ਖੜਾ ਜੀ ਮਿੱਤਰਾਂ ਦਾ ਟਰੱਕ। ਬੱਦਲ ਕਦੇ ਆ ਜਾਂਦਾ ਕਦੇ ਚੱਲ ਜਾਂਦਾ। ਗੱਲਬਾਤ ਜੀ ਬਾਈ ਚਾਹ ਦੇਈ ਦੋ ਕੱਪ ਯਾਰ, ਦੋ। ਹੈ ਕੀ ਠੰਡਾ ਪਾਣੀ? ਅਸਲ ਦਾ ਪਾਣੀ ਮਟਕੇ ਵਾਲਾ ਹੁੰਦਾ ਰਾਜਸਥਾਨ ਚ, ਪੂਰਾ ਚਿਲਡ ਹੈ।
ਤੋਂ ਨਾਲ ਦੀ
ਹੋਰ ਕਿੱਥੋਂ?
ਅਸੀਂ ਭਾਈ ਨਾਗਪੁਰੋਂ ਆਏ ਆ ਗੱਠਾਂ ਭਰ ਕੇ ਬਠਿੰਡੇ ਦੀਆਂ।
ਅੱਛਾ ਬਸ ਮੈਸੇਜ ਕਰੀ ਫਿਰ ਮੈਨੂੰ। ਯਾਰ ਠੀਕ ਆ, ਠੀਕ ਆ ਬਾਈ।
ਠੀਕ ਆ ਬਾਈ, ਓਕੇ।
ਇਹ ਮਿਲਦੇ ਨੇ ਭਰਾ ਆਪਣੇ ਯਾਰ, ਯਾਰ ਮਿੱਤਰ ਐ ਮਿਲ ਜਾਂਦੇ ਨੇ ਆਪਾਂ ਨੂੰ। ਓਏ ਭਰਾਵਾ ਇਹੀ ਕੁਛ ਆ ਇੱਥੇ, ਹਾਸਾ ਖੇਡਾ ਪਿਆਰ ਸ਼ਿਆਰ ਹੈਗਾ ਨਹੀਂ ਡਾਰਲਿੰਗ, ਹੋਰ ਕੁਛ ਨਹੀਂ ਹੈਗਾ ਇੱਥੇ। ਤੂੰ ਸਾਲਾ ਹਰੇਕ ਵਾਰੀ ਐਂ ਕਰ ਦੇਣਾ ਨਾ,
ਐਂ ਕਰਾਂਗੇ।
ਐਂ ਕਰ ਦੇਣਾ।
ਦੂਜੀ ਔਰ ਇੱਕ ਸੰਧੀਕਾਲ ਸੰਧੀਕਾਲੀ ਦਾ।
ਲਓ ਵੀ ਬਣ ਗਿਆ ਮਾਹੌਲ ਮੀਂਹ ਦਾ। ਕਿਸ਼ਨਗੜ੍ਹ ਪਊਗਾ ਮੀਂਹ ਮਿੱਤਰੋ, ਠੰਡ ਹੋ ਗਈ, ਇਹਦਾ ਹੁਣ ਨਜ਼ਾਰਾ ਆਊਗਾ।
ਆ ਹੁਣ ਚੱਲ ਪੈਣਾ ਕਿਸ਼ਨਗੜ੍ਹ ਤੋਂ ਲੈ ਕੇ ਆਂਧਰਾ ਤੱਕ ਮੀਂਹ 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 ਮੀਂਹ। ਆ ਹੁਣ ਤਾਂ ਇੱਥੇ ਆ ਕੇ ਤਾਂ ਬਾਈ ਗਰਮੀ ਖਤਮ ਹੀ ਹੋ ਜਾਂਦੀ ਆ। ਮਸਾਂ ਆਇਆ। ਚਲੋ ਹੁਣ ਤਾਂ ਬਾਬੇ ਦੀ ਕਿਰਪਾ ਨਾਲ ਲੱਭਣੀ ਨੀ ਮੌਜ ਪੰਜਾਬ ਵਰਗੀ। ਉਧਰ ਵੀ ਸੋਹਣਾ ਹੋ ਗਿਆ ਮੌਸਮ, ਇੱਧਰ ਵੀ ਹੁਣ ਤਾਂ ਗੱਲਬਾਤ ਆ ਬਾਈ। ਇੱਧਰਲੀ ਗਰਮੀ ਤਾਂ ਆਪਣੇ ਨਾਲੋਂ ਹੀ ਭੈੜੀ ਆ, ਤਾਂ ਕਰਕੇ ਨੇ ਵੀ ਇੱਧਰ ਦਾ ਚਲੋ ਵਧੀਆ, ਜਿੰਨਾ ਮੀਂਹ ਪਵੇ ਸਗੋਂ ਵਧੀਆ ਹਨਾ। ਇੱਧਰ ਦਾ ਯਾਰ ਪਾਣੀ ਵੀ ਮੀਂਹ ਵਾਲੀ ਆ ਸਾਰਾ ਕੁਝ, ਰਾਜਸਥਾਨ ਦੇ ਟਿੱਬਿਆਂ ਤੁਹਾਨੂੰ ਪਤਾ ਹੀ ਆ ਕੀ ਹਾਲ ਆ ਹਨਾ। ਆਪਾਂ ਆ ਗਏ ਪੱਥਰ ਵਾਲੀ ਨਗਰੀ, ਜਿੱਥੇ ਮੰਨ ਲਓ ਵੀ ਵਰਲਡ ਲੈਵਲ ਵਾਲੇ ਕੰਮ ਮੰਨ ਲਓ ਵੀ ਇੱਥੋਂ ਪੱਥਰ ਜਾਂਦਾ ਸਾਰੇ ਕਿਤੇ, ਗ੍ਰੇ ਹਾਊਂਡ ਪਤਾ ਨਹੀਂ ਕੀ ਕੁਛ ਆ। ਹੁਣ ਤੁਹਾਨੂੰ ਅੱਗੇ ਦਿਖਾਉਣਾ ਮੈਂ ਪੱਥਰ ਹੀ ਪੱਥਰ। ਹੋ ਗਿਆ ਸਟਾਰਟ ਕੰਮ ਮਿੱਤਰੋ, ਹੋ ਗਿਆ ਸਟਾਰਟ,
ਸਿਲੰਡਰ ਦੇ ਸਾਥ ਹੀ ਹੁੰਦੇ ਸਿਲੰਡਰ ਲੈ ਕੇ ਜਾਂਦੇ ਹੋਣਗੇ। ਸਿਲੰਡਰ ਲੈ ਕੇ ਸਿਲੰਡਰ। ਫਿਰ ਉਹ ਕਿੰਨਾ ਟਾਈਮ ਰਹਿ ਲੈਂਦੇ ਅੰਦਰ? ਘੰਟਾ, ਡੇਢ ਘੰਟਾ, ਅੱਧਾ ਘੰਟਾ ਕੰਮ ਕਰਦੇ ਨੇ। ਹੁਣ ਮੇਰੇ ਕਈ ਗੋਤਾਖੋਰ ਨੇ ਬੈਠੇ ਰਹਿੰਦੇ ਬਾਹਰ ਕੇ ਪਾਣੀ ਅੰਦਰ, ਜਿਵੇਂ ਸੁੱਕਾ ਸੁੱਕਾ ਲੋੜ ਕੋਈ ਸਮਾਨ ਲੋਕ ਡੋਨੇਸ਼ਨ ਛੱਡਦੇ ਨੇ, ਉਹ ਕੱਢ ਕੱਢ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਨੇ।
ਮੀਂਹ ਹੋ ਗਿਆ ਸਟਾਰਟ, ਗੱਬੀ ਲਿਬੜਨੀ ਵੀ ਸਟਾਰਟ ਹੋ ਗਈ ਆਪਣੀ। ਠੰਡਾ ਠੰਡਾ ਮੌਸਮ,
ਤੇ ਉਹ ਘੰਟਾ ਘੰਟਾ, ਦੋ ਦੋ ਘੰਟਾ ਅੰਦਰ ਰਹਿੰਦੇ ਨੇ, ਸਵੇਰੇ ਵੜਦੇ ਨੇ, ਸ਼ਾਮ ਨੂੰ ਨਿਕਲਦੇ ਨੇ। ਮਤਲਬ ਸਿਲੰਡਰ ਚੇਂਜ ਕਰਦੇ ਰਹਿੰਦੇ ਨੇ, ਬਾਹਰ ਆ ਕੇ ਰੋਟੀ ਖਾ ਲਈ, ਚਾਹ ਪੀ ਲਈ, ਫਿਰ ਚਲੇ ਗਏ, ਫਿਰ ਵੜ ਗਏ, ਪੂਰਾ ਪੂਰਾ ਦਿਨ ਕੰਮ ਕਰਦੇ ਨੇ, ਠੰਡ ਹੀ ਨਹੀਂ ਲੱਗਦੀ।
ਗਊ ਮਾਤਾ ਸਾਹਮਣੇ ਆ ਚੁੱਕੀ ਹੈ, ਗੱਡੀ ਕੰਟਰੋਲ ਕਰਨੀ ਪੈਣੀ ਆ। ਤਾਂ ਦੇ ਪਹਾੜ ਦੇਖ ਲਓ, ਮੇਰਾ ਪੱਥਰ ਹੈ ਇਹਨਾਂ 'ਚ।
ਆਖਰੀ ਵੀ ਕਰਦੇ ਨੇ, ਗੋਲੀਆਂ ਅਗਲੇ ਸਰਕਾਰ ਦੇ ਦਿੰਦੇ ਆ। ਸਰਕਾਰ ਦੀ
ਗੱਲਬਾਤ ਓਕੇ ਆ, ਮੀਂਹ ਚੱਲ ਰਿਹਾ ਮਾਰੋ ਮਾਰ, ਹੁਣ ਤਾਂ ਨਜ਼ਾਰੇ ਹੀ ਨੇ।
ਟੂਣਿਆਂ ਦੀ ਆਪਣੇ ਇੱਕ ਬੱਚੇ ਤੇ ਇਹ ਮਰਡਰ ਹੀ ਹੈ ਇਹ। ਚਲੋ ਕਿਸੇ ਨੇ ਟੂਣੇ ਲਈ ਕਰਤਾ, ਕਿਸੇ ਨੇ ਕਿਸੇ ਲਈ ਕਰਤਾ, ਮਤਲਬ।
ਠੰਡ ਆਈ ਜਾਂਦੀ ਆ, ਠੰਡ ਜਾਈ ਜਾਂਦੀ ਆ। ਕੱਲਾ ਕੱਪੜੇ ਲੈਣੇ ਆ ਦੇ ਵਧੀਆ ਸ਼ੋਅ ਸ਼ੂ ਤੇ ਮਾਰਨ ਨੂੰ, ਇਹ ਨਾਲ ਵਧੀਆ ਰਹਿੰਦਾ ਕੰਮ। ਉਹ ਸ਼ੋਅ ਦਾ ਰੰਗ ਬਾਈ 2K ਰੰਗ ਨਾ ਫਿਰ ਵਧੀਆ ਰਹਿੰਦਾ ਇਹ ਨਾਲ। ਆਹ ਤੇ ਨਵੇਂ ਤਰਪਾਲਾਂ ਰੱਖੇ ਪਏ ਆ ਮੁੰਡੇ ਨੇ, ਉਹ ਬੱਲੇ ਸ਼ੇਰਾ, ਇਹ ਨਹੀਂ ਪਾਣੀ ਜਾਂਦਾ ਇਹਨਾਂ ਦੇ ਪਹਿਲਾਂ ਜਮਾਂ ਹੀ। ਆਹ ਦੇਖ ਲਓ ਰਾਜਸਥਾਨ ਚ ਮੀਂਹ, ਵੱਡਾ ਰੋਡ ਹੈ, ਦੇਖ ਲਓ ਹਾਂ ਇਹ ਹਾਲ ਨੇ। ਇਹ ਪਾਣੀ ਨਾ ਰੋਡ ਨੂੰ ਕ੍ਰਾਸ ਕਰ ਰਿਹਾ ਹੁਣ, ਜਿੱਥੋਂ ਨੀਮਾ ਰੋਡ ਉਹ ਮੰਨ ਲਾ ਪਾਣੀ ਨੇ ਹੁਣ ਆਪਦਾ ਲਾਂਘਾ ਬਣਾ ਲਿਆ ਪੂਰਾ ਓਕੇ। ਹੁਣ ਉਹ ਇਹਨੇ ਉਰੀ ਰੋਡ ਖਰਾਬ ਕਰ ਦੇਣਾ। ਉਹ ਸਾਹਮਣੇ ਤੁਹਾਨੂੰ ਪਾਣੀ ਦੇਖਦਾ ਹੋਣਾ ਦਰਖਤਾਂ ਨੂੰ, ਪੂਰਾ ਪਾਣੀ ਪਾਣੀ ਹੋਇਆ ਪਿਆ, ਪਾਣੀ ਪਾਣੀ ਹੋਇਆ ਪਿਆ। ਚਲੋ ਬਜ਼ੁਰਗ ਉਤਰੇ ਸੀਗੇ ਤੇ ਇਹਨੇ ਹੁਣ ਬੈਕ ਕਰਵਾਈ ਆ, ਤਾਂ ਵਿਚਾਰੀ ਗੱਡੀ ਬੈਕ ਹੋਈ ਲੈ। ਹੁਣ ਸਿਆਣਾ ਬੰਦਾ ਨਿਕਲਿਆ ਬਾਹਰ, ਤਾਂ ਇਹਨੇ ਬਾਈ ਨੇ ਹੁਣ ਗੱਡੀ ਬੈਕ ਕਰਾਈ ਆ।
ਚਲੋ ਰੰਗ ਪਾਕਟ ਪੰਗੋੜਾ।
ਆ ਦੇਖ ਲੈ ਹੁਣ, ਆਹ ਬੈਕ ਹੋ ਗਈ, ਹੁਣ ਉਧਰ ਲੈਣ ਚੱਲ ਪਈ। ਓਹੋ, ਐ ਹੁੰਦਾ ਬਾਈ, ਸਬਰ ਨਹੀਂ ਕਰਦੀ ਦੁਨੀਆ ਵੀ। 2 ਮਿੰਟ ਸਬਰ ਕਰ ਲਓ, ਲੰਘ ਗਈ ਹੁਣ ਗੱਡੀ ਦੱਸ, 2 ਮਿੰਟ ਸਬਰ ਨਹੀਂ ਕੀਤਾ ਜਾਂਦਾ। ਹੁਣ ਫੇਰ ਪਿੱਛੇ ਆਉਣ ਜਾ ਯਾਰ।
ਇਹ ਉੱਥੇ ਬਾਈ ਰਾਜਸਥਾਨ 'ਚ ਨਾ ਬਾਂਦਰਵਾੜਾ ਆ ਗੱਡੀ ਫਸ ਗਈ ਸੀ ਇਹਨੇ ਰਾਜਸਥਾਨੀਆਂ ਦੀ। ਚੱਲ ਬਾਈ ਕਹਿੰਦੇ ਯਾਰ ਟੋਚਨ ਪਾ ਕੇ ਕੱਢ ਦੋ। ਚੱਲ ਦੋ ਤਿੰਨ ਵਾਰ ਟੋਚਨ ਪਾਇਆ, ਪਹਿਲਾਂ ਪਤੰਦਰਾਂ ਨੇ ਬੈਲਟ ਪਾ ਲਈ, ਉਹ ਤੇ ਟੁੱਟ ਗਈ ਹੈ ਨਾ। ਦੂਜੀ ਵਾਰ ਫੇਰ ਰੱਸਾ ਪਾ ਲਿਆ ਤਿੰਨ ਚਾਰ ਵਾਰ, ਉਹ ਟੁੱਟ ਗਿਆ। ਮੁੜ ਕੇ ਮੈਨੂੰ ਕਹਿੰਦੇ ਬੈਕ ਕਰਕੇ ਲਾ ਦੇ ਧੱਕਾ। ਮੈਂ ਕਿਹਾ ਵੀ ਬੈਕ ਕਰਕੇ ਲਾ ਤਾਂ ਦਿੰਦਾ, ਇਹ ਵੱਡਾ ਗੁਟਕਾ ਹੈਗਾ ਕੱਢ ਲਓ, ਪਰ ਮੇਰਾ ਬਾਈ ਡਾਲਾ ਟੇਪ ਦਾ ਸਾਰਾ ਖਰਾਬ ਹੋ ਜਾਣਾ ਵੀ, ਤਾਂ ਕਰਕੇ ਬੈਕ ਵਾਲਾ ਕੰਮ ਔਖਾ ਹੈ ਨਾ। ਅਤੇ ਫਿਰ ਆਪਾਂ ਚਲੋ ਨਹੀਂ ਨਿਕਲੀ ਨਹੀਂ ਸੀਗੀ ਤਾਂ ਕਰਕੇ।
ਇੱਧਰ ਫਸ ਗਈ ਗੱਡੀ, ਹਜੇ ਨਿਕਲੇ ਨਹੀਂ ਹੈਗੀ, ਸਲਿੱਪ ਕਰੀ ਜਾਂਦੀ ਆ। ਦੋ ਵਾਰ ਟੋਚਨ ਪਾਇਆ ਆਪਣੀ ਗੱਡੀ ਨਾਲ ਤੇ ਟੋਚਨ ਗਿਆ ਟੁੱਟ, ਪਹਿਲਾਂ ਬੈਲਟ ਟੁੱਟ ਗਈ, ਫਿਰ ਰੱਸਾ ਟੁੱਟ ਗਿਆ, ਹੁਣ ਆਹ ਲੱਗੇ ਹੋਏ ਨੇ ਦੁਬਾਰੇ। ਹੋਇਆ ਹੱਲ ਕੋਈ? ਹੁਣ ਕੋਈ ਗੱਡੀ ਨਹੀਂ ਤੁਹਾਡੀ ਆਉਂਦੀ ਮਗਰ? ਮਗਰ ਗੱਡੀ ਨਹੀਂ ਆਉਂਦੀ ਕੋਈ ਤੁਹਾਡੀ? ਤੁਹਾਡੀ ਗੱਡੀ ਮਗਰ ਨਹੀਂ ਆ ਰਿਹਾ ਗਾੜੀ ਕੋਈ?
थोड़ा पीछे से टलना लग जाएगा हल्का से।
थोड़ा थोड़ा झटका चाहिए हल्का सा।
हाँ, थोड़ा टलना लग जाएगा ना पीछे से, जिसमें वो
कोई ऐसा ही ना फर्शी घोड़ा आएगा उससे करवा लेना। कोई फर्शी घोड़ा आएगा ना, जैसे मेरे वाले का तो डाला है, उसका तो डाला खराब हो जाएगा ना। कोई फरशा घोड़ा आएगा ना फिर उससे करवा लेना। बहुत, हाँ हाँ मुझे मालूम है बहुत, क्योंकि चित्तौड़ वाला तो सारा फर्शी घोड़ा ही आएगा ना, आ जाएगा कोई ना कोई। ਇਹਦਾ ਭਾਈ ਪਿੱਛੇ ਥੋੜਾ ਧੱਕਾ ਲਵਾਉਣਾ ਪਊਗਾ, ਥੋੜਾ ਹਲਕਾ ਜਿਹਾ ਸੱਟ ਜੀ ਭਾਲਦਾ ਬਸ। ਚਲੋ ਆਪਣਾ ਵੀ ਦੇਖ ਲਿਆ ਆਪਾਂ, ਉੱਪਰੋਂ ਪਾਣੀ ਪੂਣੀ ਵਾਲਾ ਜੁਗਾੜ ਸੈੱਟ ਆ ਆਪਣਾ। ਚਲੋ ਵੀ ਚਾਹ ਚੂ ਲਈ ਪੀ ਹੁਣ, ਸੋ ਚੱਲੀਏ ਫਿਰ ਆਪਾਂ ਹੁਣ ਅੱਗੇ ਨੂੰ ਹਨਾ। ਚਲੋ ਇੱਕ ਵਾਰ ਮਾੜਾ ਜਿਹਾ ਪਾਣੀ ਪੂਣੀ ਕਰਾਈਏ। ਸ਼ਾਮ ਦਾ ਮਾਹੌਲ ਜਦੋਂ ਅਗਰਬੱਤੀ ਦਾ ਟਾਈਮ ਹੁੰਦਾ ਬਾਈ ਹਨਾ, ਮਾਹੌਲ ਹੀ ਹੋਰ ਹੁੰਦਾ ਗੱਡੀ ਦਾ। ਦੇਖੋ ਸ਼ਬਦ ਚੱਲਦਾ, ਕੀਰਤਨ, ਸੋ ਮੀਂਹ ਪੈਂਦਾ। ਯਾਰ ਪਤਾ ਕੀ ਹੈ, ਇੱਕ ਟਾਈਮ ਹੁੰਦਾ ਸਵੇਰ ਦਾ, ਸ਼ਾਮ ਦਾ। ਚਲੋ ਸਵੇਰੇ ਕਈ ਵਾਰ ਆਪਣਾ ਟਾਈਮ ਉੱਪਰ ਨੀਚੇ ਹੋਇਆ ਹੁੰਦਾ, ਸੋ ਇੱਕ ਟਾਈਮ ਰੱਬ ਦਾ ਬਾਣੀ ਗੱਡੀ ਜ਼ਰੂਰ ਲਾਉਣੀ ਚਾਹੀਦੀ ਆ ਬਾਈ। ਪੋਜ਼ੀਟਿਵਿਟੀ ਬਹੁਤ ਆਉਂਦੀ ਹੈ ਯਾਰ ਇਹਨਾਂ ਸਿਰਾਂ ਦੀ, ਆਪਾਂ ਹੋਰ ਕਾਹਦੇ ਜੋਗੇ ਆਪਾਂ ਹਨਾ। ਸਭ ਉਹ ਸੱਚੇ ਪਾਤਸ਼ਾਹ ਉਹੀ ਕਰਨ ਕਰਾਵਾ ਆਪੇ ਆਪ ਹਨਾ, ਸਭ ਤੇ ਕਿਰਪਾ ਕਰੇ ਭਰਾਵੋ। ਆਪਾਂ ਆ ਗਏ ਬਾਈ ਗੰਗਰਾਲ। ਇਹ ਤੁਹਾਨੂੰ ਪਤਾ ਹੀ ਆ, ਸਾਲ ਹੋ ਗਿਆ ਪੁਲ ਬਣਦੇ ਨੂੰ ਬਾਈ। 5 ਤੋਂ 6 ਕਿਲੋਮੀਟਰ ਦਾ ਜਾਮ ਆ, ਅੱਧੇ ਘੰਟੇ ਤੋਂ ਵੱਧ ਹੀ ਹੋ ਗਿਆ ਜਾਮ ਦੇ ਵਿੱਚ। ਇੰਨੀ ਗੱਡੀ ਤਾਂ ਸਾਰੀ ਪਿੱਛੋਂ ਹੀ ਥੱਕਦੀ ਇੰਨੀ ਆ ਭੈਣ ਤੇ 5-4 ਕਿਲੋਮੀਟਰ ਥੱਕ ਜਾਂਦੇ ਆ। ਹਜੇ ਵੀ ਯਾਨੀ ਅੱਗੇ ਪਤਾ ਨਹੀਂ ਕਿੰਨਾ ਕੁ ਹੋਊਗਾ, ਮੇਰੇ ਹਿਸਾਬ ਨਾਲ 2-3 ਕਿਲੋਮੀਟਰ ਦਾ।
ਆਹੀ ਚੀਜ਼ਾਂ ਦਾ ਅੱਗੇ ਫਿਰ ਨਾਗਪੁਰ ਹੋਵੇ ਜਿੰਦਾਬਾਦ ਕਰੀਦਾ। ਚਲੋ ਬਣ ਜੂ, ਕਿਉਂਕਿ ਸਾਲ ਹੋ ਗਿਆ ਯਾਰ, ਸਾਲ ਤੋਂ ਵੀ ਵੱਧ ਹੋ ਗਿਆ ਇਹਨੂੰ ਬਣਦੇ ਨੂੰ, ਵੀ ਬਣਾ ਕੇ ਯਾਰ ਪਰੇ ਕਰੋ। ਹੁਣ ਜਿਹੜੀ ਗੱਡੀ ਚੱਲ ਇੱਧਰੋਂ ਤਾਂ ਹੁਣ ਕਈ ਵਾਰ ਇੱਧਰ ਵੀ ਕੱਚੇ ਕੁੱਚੇ ਮਾਲ ਵਾਲੀ ਗੱਡੀ, ਹੁਣ ਮਹਿੰਦਰਾ ਪਿਕਅਪ ਆਈਆਂ ਸਬਜ਼ੀਆਂ ਨੇ ਬਹੁਤ ਫਸੀਆਂ ਹੋਈਆਂ ਨੇ ਵਿੱਚ ਉਰੇ। ਬਹੁਤ ਔਖਾ ਹੁੰਦਾ ਕੰਮ ਯਾਰ ਉਹਦੇ ਲਾਉਣ, ਬਹੁਤ ਟਾਈਮ ਹੋ ਗਿਆ ਇੱਥੇ, ਰਾਤ ਹੀ ਖਰਾਬ ਹੋਣ ਵਾਲਾ ਕੰਮ ਹੋ ਜਾਂਦਾ। ਦੇਖੋ ਜੇ ਕਿੰਨਾ ਟਾਈਮ ਲੱਗਦਾ ਇੱਥੇ ਗੰਗਰਾਲ ਆ। ਆ ਹੁਣ ਨਿਕਲਿਆ ਬਾਈ ਜਾਮ ਚੋਂ। ਆ ਦੇਖ ਲਓ ਦੂਜੇ ਪਾਸੇ ਮੈਂ ਜਾਣੀ ਹੁਣ ਵੀਡੀਓ ਆਉਣ ਤੋਂ ਕਾਫੀ ਅੱਧਾ ਕਿਲੋਮੀਟਰ ਲੰਘਿਆ ਇਸ ਕਿਲੋਮੀਟਰ ਵਾਂਗੂ। ਆ ਦੂਜੀ ਸਾਈਡ ਦੇਖ ਲਓ ਕਿੰਨਾ ਜਾਮ ਆ। ਇਹਦਾ ਯਾਰ ਬਹੁਤ ਬੁਰਾ ਹਾਲ ਹੁੰਦਾ ਬਾਈ ਗੱਡੀਆਂ ਦਾ ਇੱਥੇ ਯਾਰ, ਕੱਢ ਲਾ ਪਾਲਾ ਯਾਰ ਕਿਤੇ ਇੰਨਾ ਸਾਲਾ ਸਾਰੇ ਚੱਕਰ ਨਹੀਂ ਗੱਡੀ ਦਾ ਜ਼ੋਰ ਲਾ ਜਿੰਨਾ ਇੱਥੇ ਆ ਜਾਮ ਵਿੱਚ ਲੱਗ ਗਿਆ। ਦੇਖ ਲਓ ਤੁਹਾਡੇ ਸਾਹਮਣੇ ਆ ਜਾਮ ਗਗਰਾਲ ਹੈ ਕੋਈ। ਬਸ ਸਾਲ ਹੋ ਗਿਆ ਬਾਈ, ਆ ਗੱਡੀ 85 ਪਾਈ ਸੀ ਆਪਾਂ ਨਵੀਂ ਉਦੋਂ, ਜਿਆਦਾ ਜਾਮ ਲੱਗਦੇ ਇਹਨੂੰ ਵੀ ਹੁਣ ਕਿੰਨਾ ਟਾਈਮ ਹੋ ਗਿਆ ਦੇਖ ਲਓ, ਜਿਆਦਾ ਉਦੋਂ ਦੇ ਇਹਦਾ ਪੁਲ ਨਹੀਂ ਬਣਿਆ ਤੱਕ। ਗੰਗਰਾਲ ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਆ ਦੇਖ ਲਓ ਮੁੱਕਣ 'ਚ ਨਹੀਂ ਆਉਂਦਾ ਜਗਾੜਮੈਂਟ, ਗੱਡੀ ਵੀ 50 55 ਜਾਂਦੀ ਆ। ਆ ਦੇਖ ਲਓ ਬਹੁਤ ਬੁਰਾ ਹਾਲ ਆ ਯਾਰ, ਆਹ ਤਾਂ ਹੁਣ ਲਾਈਨ ਟੁੱਟਣ ਜੀ ਨਹੀਂ ਆਉਣੀ ਮੇਰੇ ਹਿਸਾਬ ਨਾਲ। ਓ ਵਾਹਿਗੁਰੂ, 4 3 4 ਕਿਲੋਮੀਟਰ ABC hotel ਕੋਲ ਗੱਡੀ ਪਹੁੰਚਣ ਵਾਲੀ ਆ। ਜਦੋਂ ਨਾ ਆਪਾਂ ਰਾਜਸਥਾਨ ਦੇ ਵਿੱਚੋਂ ਰਾਜਸਥਾਨ ਬਾਰਡਰ ਤੋਂ ਐਮਪੀ 'ਚ ਐਂਟਰ ਹੁੰਦੇ ਆ, ਕਿਹੜਾ ਮੈਂ ਯਾਦ ਆਉਂਦੀ ਆ ਬਾਰਡਰ ਜੇ ਦੀ ਹਨਾ। ਓਏ ਹੋਏ ਬਿਪਤਾ ਛਿੜ ਜਾਂਦੀ ਬਿਪਤਾ। ਹੁਣ ਐਂਟਰ ਹੋ ਗਿਆ ਆਪਾਂ ਐਮਪੀ ਦੇ ਵਿੱਚ। ਆ ਸਾਹਮਣੇ ਤਾਂ ਐ ਹੋ ਜਾਂਦਾ ਸੀ, ਆਏ ਹਾਏ ਓ ਰੱਬਾ, ਉਰੇ 2 ਘੰਟੇ ਖਰਾਬ ਹੋਣਗੇ। ਨਜ਼ਾਰਾ ਹੀ ਲਿਆਦਾ ਦਾ, ਨਜ਼ਾਰਾ ਹੀ ਆ ਗਿਆ। ਐਮਪੀ ਦਾ ਮੌਸਮ ਮੌਸਮ। ਰਾਤ ਬਾਈ ਸਾਰੀ ਰਾਤ ਮੀਂਹ ਨਹੀਂ ਹਟਿਆ, ਹੁਣ ਉੱਠਿਆ ਸੁੱਤੇ ਪਏ। ਸੋ ਚੱਲੀਏ ਫਿਰ ਹੁਣ। ਵੀਲ ਕੱਪਾਂ ਦਾ ਕੀ ਹਾਲ ਹੋ ਗਿਆ, ਚੱਲ ਕੋਈ ਨਾ। ਲੋ ਵੀ ਮਿੱਤਰੋ, ਇਹ ਆ ਇੱਕੋ ਇੱਕ ਬਾਈਪਾਸ ਜਿਹਦੀ ਦਹਿਸ਼ਤ ਹੈ ਆ ਲਾਈਨ ਤੇ, ਇਹਨੂੰ ਕਹਿੰਦੇ ਨੇ ਬਾਈ ਜੀ ਲਿਵੜ ਬਾਈਪਾਸ। ਇਹਦੀ ਦਹਿਸ਼ਤ ਸਟਾਰਟ ਹੋ ਜਾਂਦੀ ਹੈ ਰਾਤ ਨੂੰ 9 ਵਜੇ ਤੋਂ ਬਾਅਦ, ਫੇਰ ਇਹਦੀਆਂ ਹੁੰਦੀਆਂ ਨੇ ਗੱਲਾਂ। ਚਲੋ ਘਾਟ ਸਟਾਰਟ ਹੋ ਗਿਆ, ਮਿੰਨੀ ਘਾਟ। ਇਹ ਘਾਟ ਆ ਜਾਂਦਾ ਹੈ ਲਿਵੜ ਬਾਈਪਾਸ ਪਾਰ ਕਰਕੇ ਧੁਲੇ ਵਾਲੇ ਰੋਡ ਤੇ। ਸੋ ਪਾ ਕੇ ਛੇਵਾਂ ਨਾਲ ਲਾ ਦਈਦਾ ਕੰਟਰੋਲਰ। 10 ਖਾਂ ਪੈਂਦਾ ਮਿੰਨੀ ਸਵਿਟਜ਼ਰਲੈਂਡ ਦਾ ਫਿਰ ਭੁਲੇਖਾ।
ਬਾਈ ਬਹੁਤ ਸੋਹਣਾ ਬਣਿਆ ਜੁਗਾੜ। ਆ ਗਏ ਆਪਾਂ ਹਰਿਆਣੇ ਵਾਲੇ ਦੇ ਹੋਟਲ ਤੇ। ਮੀਂਹ ਤਾਂ ਬਾਈ ਪੈਂਦਾ ਹੀ ਆ ਰਿਹਾ। ਉਰੇ ਐ ਨਾ ਕਿਨਾਂ ਚੱਲ ਲੈਦਰ ਨੂੰ ਹਵਾ ਲੱਗ ਜਾਂਦੀ ਆ। ਹਵਾ ਲਵਾਉਣੀ ਜ਼ਰੂਰੀ ਆ। ਜੱਪ ਨੂਰ। ਅੱਛਾ, ਇਹ ਗੱਡੀ ਲੱਗਦੀ ਆ ਭਵਾਨੀਗੜ੍ਹ ਯੂਨੀਅਨ ਦੀ। ਨਾਲ ਹੈ ਗਾੜੀ ਦੂਰੀ ਕੀ ਹੈ 6105 ਕੰਟੂਰ ਦਾ ਮਾਲ ਆ। ਪੀਏ ਚਾਹ ਫਿਰ ਆ ਨੇ ਚੋਬਰ, ਚਾਹ ਪੀਏ ਫਿਰ ਹੈਂ। ਲੈ।
और मेरा भी नाम चल जाएगा भाई। हाँ भाई, दिनेश पुरा देना, दिनेश पुरा देना, गुजरी मोड़, रिलायंस पेट्रोल पंप से इधर से लो, बढ़िया है।
ਫਿਰ ਤੂੰ ਸਾਥੀ ਦੇ ਭਾਈ, ਤੂੰ ਕੁਝ ਨਹੀਂ ਕਰਾਂਗੇ।
पहले अभी मेरे को
ਫੋਲੋਅਰ ਦੇਖ ਕਿਉਂ ਕਰਿਆ ਕਰਕੇ ਨਹੀਂ ਹੈ ਬਾਈ।
पैसा तो आन दो पहले यार, अपने 1 मिलियन फॉलोअर हो गए तो फिर।
ਇਹ ਆ ਮਿੱਤਰੋ ਖਰਗੋਣ ਵਾਲਾ ਰੋਡ, ਜੇ ਅੱਗੇ ਜਦੋਂ ਆਪਾਂ ਚੜ੍ਹਦੇ ਆ ਮਲਕਾਪੁਰ ਵਾਲੇ ਰੋਡ ਤੇ, ਮਤਲਬ ਕਿ ਇੰਦੌਰ ਵਾਲੇ ਰੋਡ ਤੇ, ਇੱਥੇ ਬਾਈ ਗੱਡੀ ਅੱਗੇ ਪਿੱਛੇ ਕਰਨੀ ਪੈਂਦੀ ਆ। ਅਰੇ 10-15 ਕਿਲੋਮੀਟਰ ਬਾਅਦ ਜੇ ਨਾ ਕਰੀਏ ਨਾ, ਫਿਰ ਮੈਂ ਸੁਣਿਆ ਵੀ ਲਾਟਰੀ ਕੱਢ ਦਿੰਦੇ ਨੇ ਚੋਰ। ਕਹਿਣਾ ਮਤਲਬ ਬਾਈ ਅੱਗੇ ਪਿੱਛੇ ਗੱਡੀਆਂ ਕਰ ਲਈਆਂ ਪੈਂਦੀਆਂ ਨੇ ਹਨਾ, ਵੀ ਕਈ ਵਾਰ ਤੈਨੂੰ ਪਤਾ ਹੀ ਆ ਅੱਜ ਕੱਲ੍ਹ ਉੱਪਰ ਚੜ੍ਹ ਕੇ ਤਰਪਾਲ ਤਰਪੂਲ ਪਾੜ ਲੈਂਦੇ ਨੇ ਹਨਾ। ਸੋ ਮਾਲ ਵੀ ਆਪਣੇ ਕੋਲ ਕਿਹੋ ਜਿਹਾ ਹਨਾ। ਸੋ ਫਾਈਨਲੀ ਆਪਾਂ ਬਾਬਾ ਜੀ ਆ ਗਏ ਇੰਦੌਰ ਵਾਲੇ ਰੋਡ ਤੇ ਹਨਾ, ਫੰਡਵੇ ਕੋਲ। ਸੋ ਵਧੀਆ ਯਾਰ, ਇਹ ਬਸ ਰੋਡ ਦੇ ਵੀ ਚਲੋ ਜਿੰਨੀ ਛੇਤੀ ਪਾਰ ਹੋ ਜੇ ਵਧੀਆ ਗੱਲ ਆ। ਲਓ ਵੀ ਵਰਲਡ ਦੇ ਵਿੱਚ ਇੱਕੋ ਇੱਕ ਜਿਹੜਾ ਸਭ ਤੋਂ ਘੈਂਟ ਰੋਡ ਆ ਉਹ ਆ ਬੁਰਹਾਨਪੁਰ ਅਪ ਡਾਊਨ। ਨਾ ਤੁਹਾਨੂੰ ਜੰਪ ਦਿਸੇ ਰੋਡ ਤੇ, ਨਾ ਕੋਈ ਖੱਡਾ ਦਿਸੇ, ਇੰਨਾ ਸਾਫ਼ ਰੋਡ ਆ। 70 ਕਿਲੋਮੀਟਰ 60 ਉਹ ਇੱਛਾਪੁਰ ਬਾਰਡਰ ਤੱਕ। ਵਾਹਿਗੁਰੂ ਨਾਮ ਜਹਾਜ਼ ਵਾਲਾ ਕੰਮ ਵੀਰੇ ਇੱਥੇ ਤਾਂ, ਬਸ ਪਰਮਾਤਮਾ ਅੰਗ ਸੰਗ ਰਹੇ। ਬੜਾ ਬਾਈ ਕੰਮ ਖਰਾਬ ਆ ਬਹੁਤ ਟਾਈਮ ਤੋਂ ਰੋਡ ਬਣ ਰਿਹਾ, ਠੀਕ ਆ, ਉਹ ਤਾਂ ਹੱਸਦੇ ਆਪਾਂ ਨਾ, ਤੇ ਰੋਡ ਬਣ ਰਿਹਾ, ਚਲੋ ਬਣ ਜੂਗਾ, ਸੌ ਸੁੱਖ ਹੋ ਜੂ ਬਾਈ। ਯਾਰ ਮੈਂ ਸਾਰਾ ਲੈ ਮਿੱਤਰੋ ਆਪਾਂ ਆ ਗਏ ਬੁਰਹਾਨਪੁਰ ਸ਼ਹਿਰ 'ਚ। ਆ ਦਿਖਾ ਦੇ ਬਾਈ ਇਹਨਾਂ ਨੂੰ ਕੰਧ। ਤੇ ਪਰ ਇੱਧਰ ਨਾ ਬੱਸ ਹੋ ਜਾਂਦੀ ਆ, ਬੱਸ ਤੁਹਾਨੂੰ ਪਤਾ ਹੀ ਆ ਬਾਈ, ਹੁਣ 2 ਘੰਟੇ ਹੋ ਗਏ ਇੱਥੇ ਕੱਢ ਲਾ ਪਾਲਾ, ਹਜੇ ਯਾਨੀ 1.5-2 ਘੰਟੇ ਹੋਰ ਲੱਗਣਗੇ ਇੱਛਾਪੁਰ ਬਾਰਡਰ ਤੱਕ ਹਨਾ। ਬੱਸ ਹੋ ਜਾਂਦੀ ਆ, ਬੰਦਾ ਤੈਨੂੰ ਦੱਸਿਆ ਹੀ ਪਹਿਲਾਂ ਵੀ ਸਾਰੇ ਕਿਤੇ ਥੱਕ ਜਾਂਦਾ, ਉਰੇ ਥੱਕ ਜਾਂਦਾ ਬਾਈ। ਇੰਨੇ ਕੁ ਮੇਰੇ ਹਿਸਾਬ ਨਾਲ ਹੈਗਾ ਇਹ 60-70 ਕਿਲੋਮੀਟਰ ਦਾ ਹਨਾ, 60 ਨਹੀਂ 60 ਤਾਂ ਹੈਗਾ ਹੀ ਆ। ਜੀ ਰੋਡ ਬਣਦਾ ਹਜੇ ਥੋੜਾ ਜਿਹਾ ਬਣ ਗਿਆ, ਮੈਂ ਤਾਂ ਇਹ ਦੇਖਿਆ ਕਿਤੇ ਬਣਦਾ, ਯਾਨੀ ਕਹਿੰਦੇ ਨੇ ਵੀ ਅੱਜ ਇੱਕ ਇੰਜੀਨੀਅਰ ਜਿਹਾ ਕਰੇ, ਕਹਿੰਦੇ 50% ਬਣ ਗਿਆ। ਮੈਂ ਕਿਹਾ ਚੱਲ ਭਾਈ ਬਣ ਗਿਆ ਉਹ, ਯਾਨੀ ਇਹ ਤਾਂ ਯਾਨੀ ਜਾਨੂੰ ਗੱਡੀ ਗੁੱਡੀ ਫ੍ਰੀ ਹੋ ਜੂਗੀ ਜਾਨੂੰ ਇਹ ਬਣਨਾ ਹਨਾ। ਤੇ ਬੁਰਹਾਨਪੁਰ ਆ ਕੇ ਜਾਈ ਜਾਂਦੇ ਆ ਬਾਈ, ਐ ਨਾ ਮੈਨੂੰ ਵੀ ਬਾਰਡਰ ਪਾਰ ਹੋ ਜਾਵੇ ਕਿਤੇ ਮੀਂਹ ਮੂੰਹ ਆ। ਲਓ ਵੀ ਮਿੱਤਰੋ, ਆਪਾਂ ਆ ਗਏ ਉਹਦੇ ਤੇ ਬਾਰਡਰ ਤੇ। ਬਾਰਡਰ ਮਹਾਰਾਸ਼ਟਰ ਦਾ ਬਾਰਡਰ ਹੈ ਇਹ। ਇੱਥੇ ਆਉਣਾ ਆਪਣਾ ਗੱਡੀ ਦਾ ਵੇਟ ਹਨਾ।
ਇਹ ਆ 3 1 2 3 3 ਕੰਮ ਜਾਮ।
ਆ ਦੇਖੋ ਟਾਇਰ ਦੇਖਿਆ ਸੀਗਾ ਕਿਵੇਂ ਥੋੜਾ ਜਿਹਾ ਹੋ ਖੜਾ, ਦੇਖਿਆ ਕਰ ਗੋਲ ਖੜਾ ਨਾ ਪੱਥਰ ਤੇ ਮੜਾ ਆ। ਮੈਂ ਤੈਨੂੰ ਕਹਿਣਾ ਉੱਪਰ ਆ। ਕਿੱਥੇ ਦਾ?
ਮੈਂ ਵੀਰ ਰਾਜਪੁਰ।
ਆ ਬਾਈ ਖਨੌਰੀ ਤੋਂ ਗੁਰਦੁਆਰੇ ਖੜੇ ਆ। ਸਵੇਰੇ ਚੱਲਾਂਗੇ ਮਹਾਰਾਜ ਦੇ ਘਰੇ। ਉਰੇ ਚੱਲਾਂਗੇ, ਕੋਈ ਡਰ ਵੀ ਨਹੀਂ ਹਨਾ ਜਮੀ।
ਹਾਂ ਜੀ ਹਾਂ।
ਇਹ ਬੰਦੇ ਭਰਨਗੇ ਕੱਲ ਨੂੰ ਕੇਲਾ।
ਕੇਲਾ।
ਕਿੱਥੇ ਦਾ ਭਰਨਾ ਮੈਂ?
ਮੈਂ ਪੰਜਾਬ ਦਾ ਜੀ, ਜਿੱਥੇ ਦਾ ਮਰਜ਼ੀ ਹੋਵੇ।
ਅੱਛਾ, ਕਿਹੜੀ ਟਰਾਂਸਪੋਰਟ ਭਰਦੇ ਹੋ?
ਆ ਸ਼ਰਮਾ ਟਰਾਂਸਪੋਰਟ ਨਹੀਂ ਹੈਗੀ ਸਾਹਿਬ ਦੇ?
ਸਾਹਿਬ ਦੇ। ਅੱਛਾ, ਉਹ ਭਰਾਉਂਦਾ ਉਰੋਂ।
ਹਾਂ, ਉਹਦੇ ਭਾਣਜੇ ਤੋਂ, ਸਤੀਸ਼ ਤੋਂ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ। ਤੈਂ ਕਿੱਥੇ ਭਰਨਾ? ਐਵੇਂ ਕੇਲਾ ਹੀ ਇੱਧਰਲੇ ਸਾਈਡ ਹੈ।
ਚੰਡੀਗੜ੍ਹ ਪੰਚਕੂਲਾ। ਹਾਂ,
ਕੇਲੇ ਵਾਲੇ ਨੇ ਝੁੱਟ ਭਵਾਨੀ ਕੱਢਦੀ ਗੱਡੀ ਆ ਇੱਕ।
ਉਹ ਮਾਰੇ ਵੀਰ ਵੀਰ ਨੂੰ ਦਿਖਾਵਾਂਗੇ।
ਆਹ ਦੇਖੋ, ਕਹਿੰਦੇ ਟੋਪੀ ਕਿੱਥੇ ਵਾਲੀ ਹੈ?
ਇਹ ਮਹਾਰਾਸ਼ਟਰ ਵਾਲਾ ਜਵਾਹਰ ਲਾਲ ਨਹਿਰੂ।
ਹੈ ਨਹਿਰੂ ਦੀ ਕਰਨੇ ਦੀ ਟੋਪੀ ਬਣਾਈ ਫਿਰਦਾ ਹੈ।
ਨਹਿਰੂ ਜੀ।
ਕਹਿੰਦਾ ਉਹ ਦਿਖਾ ਹੈ।
ਰੋਟੀ ਖਾ ਕੇ ਚਾਹ ਪੀ ਰਹੇ ਨੇ ਮੁੰਡੇ ਉਹਨਾਂ ਚੋਬਰ। ਬਾਹਲਾ ਨਹੀਂ ਮਾੜਾ।
ਆ ਬਾਈ ਹੱਸੀ ਜਾਂਦਾ ਟੋਪੀ ਦੇਖ ਕੇ।
ਵੱਧ ਹੋ ਗਿਆ, ਵੱਧ ਖਾਇਆ ਹੋਇਆ।
ਹਾਂ
ਨਜ਼ਾਰੇ ਲੈ ਰਹੇ ਨੇ, ਰੋਟੀ ਖਾ ਕੇ ਮੁੰਡੇ ਚਾਹ ਪੀ ਰਹੇ ਨੇ।
ਹਾਂ, ਦੇਖੋ ਫਿਰ ਗੱਲਬਾਤ। ਇਹ ਆ ਜਾਂਦਾ ਦਗਲੂਰ ਦਾ ਏਰੀਆ ਬੜਾ ਘੈਂਟ ਗੱਲਬਾਤ ਆ। ਆ ਮਹਾਰਾਸ਼ਟਰ ਦੀ ਸੜਕ ਆ, ਆ ਹੋ ਗਏ ਤੇਲੰਗਾਨਾ ਚ ਐਂਟਰ, ਚੱਕ ਦਗਲੂਰ ਬਾਰਡਰ। ਇਹ ਹੁੰਦਾ ਸਟੇਟ ਦਾ ਫਰਕ। ਵਧੀਆ ਬੰਦੇ ਨੇ ਇੱਧਰ ਤੇਲੰਗਾਨਾ, ਆਂਧਰਾ, ਤਾਮਿਲ, ਕੇਰਲਾ ਸਾਈਡ ਨਾ ਬੰਦੇ ਵਧੀਆ ਨੇ। ਲਓ ਵੀ ਮਿੱਤਰੋ, ਆਪਾਂ ਚੜ੍ਹ ਗਏ ring road, Nehru ring road, Hyderabad. Location ਆਪਾਂ ਲਈ ਲਾ ਜਿੱਥੇ ਗੱਡੀ ਹੋਣੀ ਅਨਲੋਡ। ਜਾਈ ਜਾਂਦੇ ਆ ਰਿੰਗ ਰੋਡ, ਰਿੰਗ ਰੋਡ ਹੀ ਹੈਦਰਾਬਾਦ ਵਾਲਾ। ਘੈਂਟ ਗੱਲਬਾਤ ਆ। ਤੇ ਆ ਹੁਣ ਅੱਗੇ ਪਰਚੀ ਆਊਗੀ।
ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਆਪਣਾ ਉਰੋਂ 7 ਕਿਲੋਮੀਟਰ ਹੈਗੀ ਲੋਕੇਸ਼ਨ। ਭਾਰਾ ਕੰਮ ਪੰਜਾਬ ਚੋਂ ਚੌਲ ਹੈਦਰਾਬਾਦ, ਹੈਦਰਾਬਾਦ ਵਾਲਾ ਚੱਕ ਤਾਂ ਹੁਣ ਚੇਨਈ ਨੂੰ ਲੋਕਲ ਆ ਦਿਖਾਉਣਾ, ਦੇਖਿਓ ਝੱਟ। ਸਭ ਤੋਂ ਬਾਹਰ ਇੱਥੋਂ ਅੱਗੇ ਹੁਣ ਇਹ ਕਹਿੰਦੇ ਚੇਨਈ ਚੱਲਿਆ, ਲੋਕਲ ਗੱਡੀ 'ਚ ਭਰ ਰਿਹਾ ਉਰੋਂ। ਆ ਦਿਖਾਉਣਾ ਮੈਂ ਦੇਖ।
ਪਲਟੀ ਹੋ ਰਿਹਾ ਮਾਲ ਫੈਕਟਰੀ ਦੇ ਵਿੱਚ ਹੀ ਚੇਨਈ ਨੂੰ। ਹੁਣ ਨਾਲੇ ਆਪਣੇ ਵੀ ਉੱਥੋਂ ਚੇਨਈ ਆਉਂਦਾ ਸਿੱਧਾ, ਇਹ ਵੀ ਹੁਣ ਅੱਗੇ ਚੇਨਈ ਵਾਲੇ ਤੋਂ ਆਰਡਰ ਮੰਗਾ ਲਿਆ। ਹੁਣ ਲੋਕਲ ਬੰਦੇ ਦੀ ਗੱਲ ਕਰਾਉਣਾ, ਸਮਝਾਉਣ ਲੱਗਿਆ ਉਹਨੂੰ। ਦੇਖ ਸਾਲਾ ਸੀ ਲਾ ਰੀ ਲਾਲੀ ਲਾਲੀ ਲਾ, ਦੇਖ ਸਮਝਾਉਂਦਾ।
నువ్వు రోడ్ మీద ఉన్నా అంటే ఏ రోడ్ మీద ఉన్నావు ఏడని చెప్తలేవు కదా నువ్వు క్లియర్గా. आ रहे देखो, आ रहे उन्हें वाले।
वो रहा है। कितना है?
कहाँ लगा जी?
और वो अभी आया, इस भाई ने हेल्प की अपना। वो आ रहा है ना अब, वो आ रहा है। ਐ ਵੀ ਆ ਗਿਆ। ਇਹ ਵੀ ਪੰਗਾ ਖਾਨਾ ਹੀ ਆ ਤੇ ਲੋਕਲ ਬੰਦੇ ਗੱਲ ਕਰਾਉਣੀ ਪੈਂਦੀ ਆ। ਉਹ ਆਉਂਦਾ ਲਾਈਟ ਲਾਈ ਝੋਟਾ ਆ ਦੇ ਆਉਂਦਾ। ਉਹ ਇੱਥੇ ਬਿਰਿਆਨੀ ਮੰਗਵਾਉਣੀ ਆ, ਚਿਕਨ ਬਿਰਿਆਨੀ। ਉਹ ਆਉਂਦਾ ਚਿਕਨ ਬਿਰਿਆਨੀ।
నువ్వేనా వాటర్ పెట్టింది?
ਹਾਂ, ਆ ਗਿਆ ਬਾਈ।
నేను ఇందులో నుంచి వచ్చినా అని చెప్పినా కదా, ఇంకా వెంచర్ అంటే వెంచరే వెంచర్.
ऐश्वर्या करंट लोकेशन डाला था मैंने कहाँ, ऐश्वर्या करंट लोकेशन।
ఇప్పుడు మాట్లాడింది నువ్వు కదా?
ਨਹੀਂ ਨਹੀਂ ਇਹ ਬਾਈ ਨੇ ਧੂਰੀ ਤੋਂ।
ਐ ਹੁੰਦਾ ਵੀ ਹਰਾ ਤਾਂ ਦਿਖਣ ਨੂੰ ਨਹੀਂ
ਕੀ ਨਾਮ ਬਾਈ ਦਾ?
ਮੇਰਾ ਨਾਮ ਕਾਕਾ ਵੀਰੇ।
ਹੁੰਦਾ ਰਿਹਾ ਦੇ ਨਾਲ ਤੇ ਬਾਪੂ ਉਰੇ ਤੈਨੂੰ ਹਰਿਆਲੀ ਦਿਖਣੀ ਨਹੀਂ, ਕਿਉਂਕਿ ਉਰੇ ਬਰਸਾਤਾਂ ਨੇ ਬਾਅਦ ਚ ਬਾਈ ਇੱਥੇ ਕੋਈ ਪਾਣੀ ਦਾ ਉਹ ਨਹੀਂ ਹੈਗਾ, ਬਾਅਦ ਦਾ ਬਹੁਤ ਔਖਾ ਹੁੰਦਾ।
ਬਾਈ ਵੀਡੀਓ ਦੇਖਦਾ ਆਪਣਾ ਬਾਈ, ਕਹਿੰਦਾ ਯਾਰ ਗੱਲਬਾਤ ਓਕੇ ਹੀ ਹੁੰਦੀ ਆ ਕਹਿੰਦਾ। ਹੋਰ ਬਾਈ ਕਿਵੇਂ ਬਾਈ? ਘੈਂਟ ਆ ਗੱਲਬਾਤ? ਠੀਕ ਠਾਕ ਆ, ਵਧੀਆ?
ਹਾਂ, ਠੀਕ ਠਾਕ, ਵਧੀਆ।
ਚੱਲ ਵਧੀਆ ਵਧੀਆ, ਦੱਬ ਕੇ ਰੱਖੋ ਕੰਮ ਨੂੰ।
ਹਾਂ, ਦੱਬ ਕੇ ਰੱਖਾਂਗੇ।
ਆ ਹੁਣ ਬਾਈ ਕਹਿੰਦਾ ਬਲੌਗ ਲਾਉਣਾ, ਲਾਈ ਬੈਠੇ ਆ।
ਹਾਂ।
ਚੱਲ ਵਧੀਆ, ਭਰਾਵਾਂ ਨਾਲ ਹੀ ਆ ਬਾਈ ਸਾਰਾ ਕੁਝ ਹਨਾ। ਚੱਲ ਮਿਲ ਵਰ ਕੇ ਕੰਮ ਚੱਲੀ ਜਾਂਦਾ ਸਭ ਦਾ।
ਜਿਹੜੇ ਹੁਣ ਸਾਡੇ ਵਰਗੇ
ਹਾਂ,
ਬਾਈ ਦੇ
ਡੇਲੀ ਆਉਂਦੇ ਆ,
ਕਿੱਥੇ ਦਾ ਮਾਲ ਆ ਹੁਣ?
ਵਲੌਗ ਦੇਖ ਰਹੇ ਆ ਬਾਈ। ਹੁਣ ਸਾਡੇ ਕੋਲੇ ਬਾਈ ਉਹ ਤ੍ਰਿਪਤੀ ਰੋਡ ਦਾ।
ਆਪਾਂ ਤਾਂ ਹੁਣ ਅਗਲਾ ਨੂੰ ਚੱਲੀ ਜਾਂਦਾ, ਅਗਲਾ ਕਹਿੰਦਾ ਵੀ ਪਿਆ
ਅੱਛਾ ਅੱਛਾ, ਤ੍ਰਿਪਤੀ ਜਾਣਾ।
ਹਾਂ ਹਾਂ, ਬਲੌਗ ਨੂੰ ਦੱਸਿਆ ਜੀ।
ਧੂਰੀ ਦੀ ਗੱਡੀ ਆ ਬਾਈ ਦੀ।
ਗੱਡੀਆਂ ਗੱਡੀਆਂ ਦੇਖ ਲੈ ਜਾ ਨਾ।
ਚੱਲ ਵਧੀਆ, ਦੱਬ ਕੇ ਰੱਖੋ ਕੰਮ ਨੂੰ। ਬਰਸਾਤਾਂ ਦਾ ਕੰਮ ਹੁਣ ਤਾਂ ਤੈਨੂੰ ਪਤਾ ਹੀ ਆ, ਠੰਡੇ ਦਿਨ ਚੱਲਦੇ ਨੇ ਹੈਂ ਡਰਾਈਵਰਾਂ ਦੇ।
ਹਾਂ ਵੀਰੇ, ਬਿਲਕੁਲ। ਹਾਂ, ਬੱਤਖਾਂ ਵਾਲੇ ਢਾਬੇ ਤੇ ਬਾਈ ਦਾ ਨਾਂਗੇ ਦੇ ਵੀਰੇ ਪਤਾ ਨਹੀਂ ਲੱਗਿਆ।
ਹਾਂ
ਬਾਈ ਕਹਿੰਦਾ ਰੋਕ ਯਾਰ।
ਹਾਂ, ਬੱਤਕਾਂ ਵਾਲੇ ਢਾਬੇ ਖੜੇ ਉਹ ਦੇਖੋ, ਸ਼ੇਰੇ ਪੰਜਾਬ।
ਵਾਸ ਨੇ ਯਾਰ ਬਾਰਡਰ ਬਾਬੇ ਬਾਰਡਰ।
ਚਲੋ ਆਪਣੀ ਹੋ ਗਈ ਖਾਲੀ, ਆਪਾਂ ਨਿਕਲ ਰਹੇ ਹਾਂ। ਹਾਂ, ਮਾਲ ਹੋ ਗਿਆ ਅਨਲੋਡ, ਬਸ ਲੋਡਿੰਗ ਕਨਫਰਮ ਆ, ਹੁਣ ਲੋਡਿੰਗ ਲਈ ਜਾਂਦੇ ਆ। ਮਿਲਦੇ ਆ ਹੁਣ ਲੋਡਿੰਗ ਵਾਲੇ ਵਲੌਗ ਦੇ ਵਿੱਚ। ਧੰਨਵਾਦ ਸਾਰਿਆਂ ਦਾ, ਸ਼ੇਅਰ ਕਰਦਿਆ ਕਰੋ ਮੇਰਾ ਭਰਾ।